ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਅੱਜ ਅਸੀਂ ਲੈ ਕੇ ਆਏ ਹਾਂ ਪਾਰਟੀ ਵੇਅਰ ਸੂਟ, ਠੀਕ ਹੈ ਜੀ। ਸਰਦੀਆਂ ਦੇ ਵਿੱਚ ਵੈਲਵਟ ਸੂਟ ਹੋਣਗੇ, ਇੱਕਦਮ ਹੈਵੀ ਪਾਰਟੀ ਵੇਅਰ ਸੂਟ ਹੋਣਗੇ, ਠੀਕ ਹੈ ਜੀ। ਅਸੀਂ ਇਹਨਾਂ ਨੂੰ, ਠੀਕ ਹੈ, ਫੰਕਸ਼ਨ ਤੇ ਵੀਅਰ ਕਰ ਸਕਦੇ ਹਾਂ, ਕੋਈ ਵੀ ਫੰਕਸ਼ਨ ਤੇ ਵੀਅਰ ਕਰ ਸਕਦੇ ਹਾਂ। ਇਸ ਦੇ ਵਿੱਚ ਸਭ ਤੋਂ ਪਹਿਲੇ ਜਿਹੜਾ ਆ ਉਹ ਬਹੁਤ ਹੀ ਪਿਆਰਾ ਵਧੀਆ ਵੈਲਵਟ ਆ, ਨੌਂ ਹਜ਼ਾਰ ਪਿਓਰ ਵੈਲਵਟ ਦਾ ਆ। ਇੱਕਦਮ ਮਲਟੀ ਕਲਰ ਦੇ ਵਿੱਚ ਸ਼ਰਟ ਹੋਏਗੀ, ਠੀਕ ਹੈ ਜੀ। ਤੇ ਜਿਸ ਤਰ੍ਹਾਂ ਕਿ ਜਿਹੜੀ ਇਹਦੀ ਬਾਰਡਰ ਆ ਤੁਸੀਂ ਦੇਖ ਸਕਦੇ ਜੇ, ਜਿਸ ਤਰ੍ਹਾਂ ਐਮਬ੍ਰੋਇਡਰੀ ਆਉਂਦੀ ਆ ਉਵੇਂ ਦੀ ਬਾਰਡਰ ਆ। ਤੇ ਇਹਦਾ ਜਿਹੜਾ ਬਾਟਮ ਆ ਬਹੁਤ ਹੀ ਪਿਆਰਾ ਬਣਿਆ, ਗ੍ਰੇ ਟੋਨ ਦੇ ਵਿੱਚ ਇਹਦਾ ਬਾਟਮ ਹੈ ਤੇ ਮਲਟੀ ਕਲਰ ਦੇ ਵਿੱਚ ਇਹ ਸ਼ਰਟਸ ਆਉਣਗੀਆਂ, ਨਾਲ ਆਏਗਾ ਖੁੱਲਾ ਡੁੱਲਾ ਸ਼ਾਲ, ਠੀਕ ਹੈ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਵਧੀਆ ਗੈਟਅਪ, ਗੁੱਡ ਲੁਕਿੰਗ ਸੂਟ ਆ। ਇਹ ਮਲਟੀ ਕਲਰ ਦੇ ਵਿੱਚ ਹੋਣਗੇ। ਇਹਨਾਂ ਦੇ ਜਿਹੜੀ ਸ਼ਰਟ ਆ ਇਹਨਾਂ ਦੀ ਪ੍ਰਿੰਟਿੰਗ ਤਕਰੀਬਨ ਸੇਮ ਹੀ ਹੋਏਗੀ, ਪਰ ਇਹਨਾਂ ਦੇ ਥੋੜਾ ਬਹੁਤਾ ਜਿਹੜਾ ਬਾਟਮ ਦੇ ਹਿਸਾਬ ਦੇ ਨਾਲ ਜਿਹੜਾ ਆ ਸ਼ਰਟ ਦੇ ਕਲਰ ਦੇ ਵਿੱਚ ਡਿਫਰੈਂਸ ਆਏਗਾ, ਠੀਕ ਹੈ ਜੀ। ਤੇ ਇਹਦੇ ਬਾਟਮ ਤੇ ਵੀ ਦੇਖੋ ਬਹੁਤ ਹੀ ਵਧੀਆ ਜਿਹੜੀ ਉਹ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਪੌਂਚੇ ਤੇ ਵੀ ਪ੍ਰਿੰਟਿੰਗ ਆ ਬਹੁਤ ਪਿਆਰੀ। ਤੇ ਸੂਟ ਵੇਖੋ ਤੁਸੀਂ, ਸਾਰੇ ਹੀ ਇੱਕ ਤੋਂ ਇੱਕ ਵੱਧ ਨੇ। ਸਾਰੇ ਹੀ ਕਲਰ ਜਿਹੜੇ ਬਹੁਤ ਹੀ ਵਧੀਆ ਫਾਈਨ ਕਲਰ ਨੇ, ਸਰਦੀਆਂ ਵਾਲੇ ਸੂਟ ਨੇ। ਤੇ ਇਹ ਲਾਈਨਿੰਗ ਤੋਂ ਬਿਨਾਂ ਵੀ ਸਟਿਚ ਕਰ ਸਕਦੇ ਹੋ ਤੇ ਲਾਈਨਿੰਗ ਦੇ ਨਾਲ ਵੀ, ਠੀਕ ਹੈ। ਜਿਸ ਤਰ੍ਹਾਂ ਪਰਪਲ ਕਲਰ ਦੇ ਵਿੱਚ ਸੂਟ ਆ, ਠੀਕ ਹੈ ਜੀ। ਇਹਦੇ ਬਾਟਮ ਜਿਹੜੀ ਉਹ ਪਰਪਲ ਕਲਰ ਦੀ ਹੋਏਗੀ ਤੇ ਸਾਰੇ ਹੀ ਜਿਹੜੇ ਮਤਲਬ ਥੋੜਾ ਥੋੜਾ ਡਿਫਰੈਂਸ ਹੋਏਗਾ, ਜਿਵੇਂ ਗ੍ਰੇ ਕਲਰ ਦੀ ਬਾਟਮ ਆ, ਥੋੜੀ ਨੇਵੀ ਬਲੂ ਬਾਟਮ ਆ, ਪਰਪਲ ਆ, ਹਨਾ, ਬਲੈਕ ਕਲਰ ਦਾ ਸੂਟ ਆ, ਇਵੇਂ ਦੇ ਕਲਰਸ ਹੋਣਗੇ। ਤੇ ਦੇਖੋ ਬਾਟਮ ਦੇ ਉੱਪਰ ਜਿਹੜਾ ਵਾ ਬਹੁਤ ਹੀ ਵਧੀਆ ਜਿਹੜਾ ਆ ਉਹ ਪ੍ਰਿੰਟ ਆਉਂਦਾ ਆ, ਠੀਕ ਹੈ ਜੀ। ਇਹਨਾਂ ਦਾ ਰੇਟ, ਇਹਨਾਂ ਦਾ ਪ੍ਰਾਈਸ ਜਿਹੜਾ ਆ ਉਹ ਹੋਏਗਾ ਸੋਲਾਂ ਸੌ ਪਚਾਨਵੇਂ, ਠੀਕ ਹੈ ਜੀ। ਸੋਲਾਂ ਸੌ ਪਚਾਨਵੇਂ ਦਾ ਇਹ ਸੂਟ, ਠੀਕ ਹੈ ਜੀ। ਅਗਲੇ ਸੂਟ ਵੀ ਵੈਲਵਟ ਦੇ ਵਿੱਚ ਨੇ ਤੇ ਪੈਨਲਿੰਗ ਕੀਤੀ ਹੈ ਲੈਸਿਸ ਦੇ ਨਾਲ, ਬਹੁਤ ਹੀ ਪਿਆਰੀ ਬਾਰਡਰ ਬਣਾਇਆ ਆ। ਤੇ ਬਾਟਮ ਵੇਖ ਲਓ ਤੁਸੀਂ, ਉਹ ਵੀ ਬਹੁਤ ਹੀ ਸੋਹਣੀ ਆ, ਠੀਕ ਹੈ। ਹੈਵੀ ਜਿਹੜਾ ਵਾ ਬਾਟਮ ਜਿਹੜੀ ਆ ਉਹਦੇ ਉੱਪਰ ਵੀ ਬਹੁਤ ਵਧੀਆ ਪ੍ਰਿੰਟਿੰਗ ਆਏਗੀ, ਠੀਕ ਹੈ। ਬਾਰਡਰ ਬਣਿਆ ਬਾਟਮ ਤੇ ਵੀ ਤੇ ਸ਼ਰਟ ਜਿਹੜੀ ਆ ਉਹ ਵੀ ਬਹੁਤ ਹੀ ਸੋਹਣੀ ਆ, ਠੀਕ ਹੈ ਜੀ। ਰੈਡਿਸ਼ ਜਿਹੀ ਸ਼ੇਡ ਆ, ਬਹੁਤ ਹੀ ਵਧੀਆ ਗਾਜਰੀ ਜਿਹੀ ਸ਼ੇਡ ਆ ਤੇ ਨਾਲ ਮਲਟੀ ਕਲਰ ਦਾ ਆਏਗਾ ਸ਼ਾਲ, ਠੀਕ ਹੈ। ਮਲਟੀ ਕਲਰ ਦਾ ਸ਼ਾਲ ਆਏਗਾ, ਬਹੁਤ ਹੀ ਪਿਆਰਾ ਸੂਟ, ਇੱਕਦਮ ਪਾਰਟੀ ਵੇਅਰ ਸੂਟ ਨੇ, ਠੀਕ ਹੈ ਜੀ, ਸਰਦੀਆਂ ਦੇ ਵਿੱਚ। ਅਗਲਾ ਜਿਹੜਾ ਕਲਰ ਹੈ ਉਹ ਵੀ ਬਹੁਤ ਹੀ ਪਿਆਰਾ, ਠੀਕ ਹੈ। ਥੋੜੀ ਬਲੈਕਿਸ਼ ਟੋਨ ਆ, ਡਾਰਕ ਬਲੈਕ ਨਹੀਂ ਹੋਏਗਾ, ਠੀਕ ਹੈ ਜੀ। ਸੁਰਮੇ ਰੰਗਾ ਜਿਹਾ ਇਹਦਾ ਬਾਟਮ ਹੋਏਗਾ, ਬਹੁਤ ਹੀ ਸੋਹਣਾ। ਬਲੈਕ ਕਲਰ ਤੇ ਵੈਸੇ ਸਰਦੀਆਂ ਦੇ ਵਿੱਚ ਜਿਹੜਾ ਉਹ ਪਾਉਣ ਨੂੰ ਬਹੁਤ ਦਿਲ ਕਰਦਾ, ਕਿਉਂਕਿ ਗਰਮੀਆਂ ਦੇ ਵਿੱਚ ਇਹ ਇੰਨੇ ਡਾਰਕ ਕਲਰ ਜਿਹੜੇ ਉਹ ਨਹੀਂ ਪੈਂਦੇ। ਸੂਟ ਦੀ ਫਿਨਿਸ਼ਿੰਗ ਦੇਖੋ, ਸੂਟ ਦੀ ਤੁਸੀਂ ਸ਼ਾਈਨਿੰਗ ਦੇਖੋ, ਠੀਕ ਹੈ। ਵੈਲਵਟ ਦੀ ਸ਼ਾਈਨਿੰਗ ਬਹੁਤ ਹੀ ਵਧੀਆ ਤੇ ਇੱਕਦਮ ਵਧੀਆ ਵੈਲਵਟ ਲੈ ਕੇ ਆਏ ਆ, ਠੀਕ ਹੈ ਜੀ। ਵਧੀਆ ਵੈਲਵਟ ਦੇ ਵਿੱਚ ਇਹ ਸਾਰੇ ਸੂਟ ਹੋਣਗੇ। ਤੇ ਬਾਟਮ ਵੇਖੋ ਕਿੰਨਾ ਪਿਆਰਾ ਬਣਿਆ, ਸਾਰਾ ਹੀ ਸੂਟ ਬਹੁਤ ਹੀ ਸੋਹਣਾ ਮਲਟੀ ਕਲਰ ਦਾ ਆਏਗਾ, ਇਹਦੇ ਨਾਲ ਸ਼ਾਲ। ਬਹੁਤ ਹੀ ਵਧੀਆ ਸੂਟ, ਸਾਰਾ ਹੀ ਵੈਲਵਟ ਦੇ ਵਿੱਚ ਆਏਗਾ। ਸ਼ਰਟ, ਬਾਟਮ ਤੇ ਸ਼ਾਲ ਸਾਰੇ ਹੀ ਵੈਲਵਟ ਦੇ ਵਿੱਚ ਨੇ। ਬਹੁਤ ਹੀ ਵਧੀਆ ਫੈਬਰਿਕ ਹੈ ਇਹ, ਸਰਦਾਰੀ ਜਿਹੇ ਸੂਟ ਬਣ ਕੇ ਤਿਆਰ ਹੁੰਦੇ ਜੀ, ਠੀਕ ਹੈ ਜੀ।
ਅਗਲਾ ਕਲਰ ਦੇਖੋ, ਬਹੁਤ ਹੀ ਵਧੀਆ। ਇਹਦੇ ਵਿੱਚ ਜਿਹੜੀ ਸ਼ਰਟਸ ਨੇ ਉਹ ਵੀ ਤਕਰੀਬਨ ਸੇਮ ਹੀ ਆਉਣਗੀਆਂ ਤੇ ਬਾਟਮ ਦਾ ਜਿਹੜਾ ਕਲਰ ਆ ਉਹ ਥੋੜਾ ਡਿਫਰੈਂਟ ਆਏਗਾ, ਠੀਕ ਹੈ ਜੀ। ਇਹ ਜਿਵੇਂ ਗ੍ਰੇ ਟੋਨ ਦੇ ਵਿੱਚ ਇਹ ਸ਼ਰਟ ਆ, ਥੋੜੀ ਜਿਹੀ ਇਹਦੀ ਲੈਸਿਸ ਦਾ ਜਿਹੜਾ ਫਰਕ ਪੈਂਦਾ ਆ, ਬਿਲਕੁਲ ਥੋੜਾ, ਤੇ ਨਾਲ ਆਏਗਾ ਬਾਟਮ, ਠੀਕ ਹੈ। ਬਾਟਮ ਜਿਹੜਾ ਆਏਗਾ ਗ੍ਰੇ ਟੋਨ ਦੇ ਵਿੱਚ ਤੇ ਗ੍ਰੇ ਟੋਨ ਦੇ ਵਿੱਚ ਥੋੜੀ ਜਿਹੀ ਇਹਦੀ ਆ ਪ੍ਰਿੰਟਿੰਗ ਦਾ ਫਰਕ ਪੈਂਦਾ, ਠੀਕ ਹੈ। ਤੇ ਪ੍ਰਿੰਟਿੰਗ ਜਿਹੜੀ ਉਹ ਸਾਰਿਆਂ ਦੀ ਸੇਮ ਹੀ ਹੈ, ਤੁਸੀਂ ਦੇਖ ਸਕਦੇ ਜੀ। ਅੰਬੀਆਂ ਵਾਲੀ ਪ੍ਰਿੰਟਿੰਗ ਆ, ਲੈਸਿਸ ਨਾਲ ਬਾਰਡਰ ਬਣਾਇਆ ਹੈ ਤੇ ਪੈਨਲਿੰਗ ਵੀ ਬਾਰਡਰ ਦੀ ਜਾਂਦੀ ਹੈ। ਤੁਸੀਂ ਇਹਦਾ ਸ਼ਾਲ ਵੇਖੋ, ਸਾਰਿਆਂ ਦੇ ਸ਼ਾਲ ਜਿਹੜੇ ਉਹ ਮਲਟੀ ਕਲਰ ਦੇ ਹੋਣਗੇ ਤੇ ਥੋੜਾ ਜਿਹਾ ਇਹਨਾਂ ਦੇ ਵਿੱਚ ਬਾਟਮ ਦੇ ਹਿਸਾਬ ਦੇ ਨਾਲ ਜਿਹੜਾ ਵਾ ਇਹਨਾਂ ਦੇ ਬਾਰਡਰ ਲਾਈਨ ਦਾ ਫਰਕ ਪਏਗਾ, ਠੀਕ ਹੈ। ਜਿਸ ਤਰ੍ਹਾਂ ਇਹਦੀ ਬਾਰਡਰ ਲਾਈਨ ਜਿਹੜੀ ਉਹ ਗ੍ਰੇ ਟੋਨ ਦੇ ਵਿੱਚ ਆ। ਬਹੁਤ ਹੀ ਸੋਹਣੇ ਸੋਹਣੇ ਸੂਟ ਅੱਜ ਦੇ ਵੀ ਸੀਗਾ, ਉਹ ਸੀਗਾ ਛੱਬੀ ਸੌ ਪਚਾਨਵੇਂ। ਬਹੁਤ ਹੀ ਪਿਆਰਾ ਇੱਕਦਮ ਪਿਓਰ ਵੈਲਵਟ ਨੌਂ ਹਜ਼ਾਰ ਦੇ ਵਿੱਚ, ਠੀਕ ਹੈ ਜੀ। ਅੱਗੇ ਜਿਹੜਾ ਆ ਥੋੜਾ ਮਹਿੰਦੀਆ ਟੋਨ ਆ, ਲੈਸਿਸ ਦਾ ਥੋੜਾ ਜਿਹਾ ਚੇਂਜ ਆ ਜਾਣਾ ਆ, ਪ੍ਰਿੰਟਿੰਗ ਆ ਉਹਦੇ ਵਿੱਚ ਕਲਰ ਦਾ ਚੇਂਜ ਆ ਜਾਣਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ ਲੱਗਦਾ ਪਿਆ ਇਹ ਵੀ, ਦੇਖੋ ਤੁਸੀਂ ਲੁੱਕ ਵੇਖੋ ਕਿੰਨੀ ਪਿਆਰੀ ਹੈ ਸੂਟ ਦੀ। ਇਸ ਵਾਰ ਜਿਹੜਾ ਵੈਲਵਟ ਦਾ ਜਿਹੜਾ ਬਹੁਤ ਹੀ ਟ੍ਰੈਂਡ ਚੱਲਦਾ ਪਿਆ ਹੈ, ਤੁਸੀਂ ਸਾਡੇ ਤੋਂ ਵੈਲਵਟ ਤੇ ਹੈਂਡ ਵਰਕ ਵੀ ਕਰਾ ਸਕਦੇ ਜੇ। ਜਿਵੇਂ ਪਾਰਟੀ ਵੇਅਰ ਸੂਟ ਜਿਹੜੇ ਉਹ ਵੈਲਵਟ ਬਹੁਤ ਚੱਲਦੀ ਪਈ, ਨਾਲ ਬਰੋਕੇਟ ਦੀ ਸਲਵਾਰ ਹੁੰਦੀ ਆ ਤੇ ਵੈਲਵਟ ਦੀ ਸ਼ਰਟ ਹੁੰਦੀ ਹੈ, ਨਾਲ ਜਿਹੜਾ ਵੈਲਵਟ ਦਾ ਅਸੀਂ ਸ਼ਾਲ ਤਿਆਰ ਕਰਕੇ ਦਿੰਨੇ ਆ, ਠੀਕ ਹੈ। ਇਵੇਂ ਦੇ ਸੂਟ ਵੀ ਤੁਸੀਂ ਸਾਡੇ ਤੋਂ ਕਸਟਮਾਈਜ਼ ਵੀ ਕਰਾ ਸਕਦੇ ਜੇ, ਖੁਦ ਦੇ ਡਿਜ਼ਾਈਨ ਤੁਸੀਂ ਸਾਡੇ ਤੋਂ ਬਣਵਾ ਸਕਦੇ ਜੇ। ਬਹੁਤ ਹੀ ਵਧੀਆ ਮਸ਼ੀਨ ਵਰਕ, ਹੈਂਡ ਵਰਕ ਵੀ ਅਸੀਂ ਕਰਕੇ ਦਿੰਨੇ ਆ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ, ਤੁਸੀਂ ਆਪਣਾ ਪਿਆਰ ਇਵੇਂ ਹੀ ਬਣਾਈ ਰੱਖਣਾ। ਸਤਿ ਸ਼੍ਰੀ ਅਕਾਲ ਜੀ।